ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ ਵਾਹਿਗੁਰੂ ਜੀ, ਹੁਣ ਆਪਾਂ ਸ਼ਾਮ ਨੂੰ ਬਣਾਉਂਦੇ ਹਾਂ ਸਬਜ਼ੀ। ਸਬਜ਼ੀ ਨੂੰ ਲਾਉਂਦੇ ਹਾਂ ਤੜਕਾ। ਤੇ ਲੋ ਜੀ, ਮਸਾਲਾ ਗਰੈਂਡਰ ਕਰ ਲਿਆ ਸੀਗਾ ਮੈਂ ਪਹਿਲਾਂ ਕਰਕੇ, ਹੁਣ ਇਹਦੇ 'ਚ ਪਾ ਦੇਣੀ ਆ ਨੂਣ, ਮਿਰਚ। ਮਿਰਚਾਂ ਤਾਂ ਸੱਚ ਹਲ ਲਾਲ ਹਰੀਆਂ ਕੁੱਟੀਆਂ ਸੀਗੀਆਂ, ਇਹ ਹਲਦੀ ਤੇ ਨੂਣ ਪਾਉਣੀ ਆ ਇਹਦੇ ਵਿੱਚ। ਨਾਲੇ ਫਿਰ ਆਟਾ ਸਾਣ ਲੈਣੀ ਇਹਨੇ ਇੰਨੀ ਆਟਾ ਗੁੰਨਦਾ ਨਹੀਂ ਆ ਮੈਂ ਇੰਨੀ ਸਬਜ਼ੀ ਮਸਾਲਾ ਰਿੱਝਦਾ ਆਪਣਾ, ਤੜਕਾ ਭੁੱਜਦਾ ਨੇ ਇੰਨੇ ਆਪਾਂ ਮਸਾਲਾ ਆਟਾ ਗੁੰਨਦੀ, ਇੰਨੇ ਕੰਮ ਨਿਬੇੜਦੀ ਹੈ ਆਟੇ ਦਾ। ਅਤੇ ਲਓ ਜੀ, ਆਟਾ ਗੁੰਨ ਕੇ ਫਿਰ ਪਾਵਾਂਗੇ ਸਬਜ਼ੀ ਆਪਾਂ। ਸਬਜ਼ੀ ਆਪਾਂ ਕਾਲੇ ਚਣਿਆਂ ਦੀ, ਕਾਲੇ ਛੋਲਿਆਂ ਦੀ ਬਣਾਉਂਦੇ ਹਾਂ। ਅਤੇ ਭਿਉਂ ਕੇ ਰੱਖਦੇ ਸੀਗੇ ਆਪਾਂ ਨੇ ਸਵੇਰੇ ਸਵੇਰੇ ਵੀ ਨਹੀਂ, ਦੁਪਹਿਰੇ ਹੀ ਭਿਉਂਏ ਸੀਗੇ, ਭੁੱਲ ਗਈ ਸੀਗੀ ਮੈਂ ਪਹਿਲਾਂ ਤਾਂ ਦਸ ਗਿਆਰਾਂ ਵਜੇ ਭਿਉਂਏ ਸੀਗੇ, ਭੁੱਲ ਗਈ। ਪਹਿਲਾਂ ਰੋਟੀ ਟੁੱਕ ਬਣਾਉਣ ਲੱਗ ਗਈ ਜੀ, ਪਰੌਂਠੇ ਪਰੌਂਠੇ, ਫਿਰ ਬੇਟਾ ਕਹਿੰਦਾ ਬੰਨ੍ਹ ਦੇ, ਭੁੱਲ ਗਈ। ਚਲੋ ਜੀ, ਹੁਣ ਸਬਜ਼ੀ ਇੰਨੇ ਆਪਣੇ ਮਸਾਲਾ ਭੁੱਜ ਗਿਆ ਏ, ਆਟਾ ਗੁੰਨ ਕੇ ਰੱਖਤਾ ਆਪਾਂ ਨੇ। ਹੁਣ ਮਸਾਲਾ ਭੁੱਜ ਗਿਆ ਆਪਦਾ ਵਧੀਆ। ਇਹ ਕਾਲੇ ਛੋਲੇ ਅੱਧੇ ਕੁ ਤਾਂ ਥੋੜ੍ਹੇ ਜਿਹੇ ਕੌਲੀ ਕੁ 'ਚ ਮੈਂ ਗਰੈਂਡਰ ਕਰ ਲੂੰਗੀ, ਫਿਰ ਗਾੜੀ ਜਿਹੀ ਬਣ ਜਾਂਦੀ ਆ ਵਧੀਆ ਸਬਜ਼ੀ। ਕੁਛ ਏਕਣੇ ਪਾ ਦੂੰਗੀ। ਲੋ ਜੀ, ਇਹ ਬਹੁਤ ਵਧੀਆ ਚੀਜ਼ ਆ ਗਰੈਂਡਰ ਤਾਂ, ਇਹਦਾ ਬਹੁਤ ਸੁੱਖ ਹੋ ਗਿਆ ਹੁਣ ਮੈਨੂੰ, ਮਿਕਸੀ ਨਾਲ ਇਹ ਵਧੀਆ ਚੀਜ਼ ਆ। ਅਤੇ ਲੋ ਜੀ, ਆਲੂ ਕੱਟ ਲਏ ਅਤੇ ਇੱਧਰ ਗਰੈਂਡਰ ਕਰ ਲਈ ਇੱਕ ਕੌਲੀ ਸਾਰੀ, ਅੱਧੇ ਸਾਰੇ ਅੱਧੇ ਇਹ ਇੱਕਣੇ ਪਾਉਂਗੀ, ਤੜਕਾ ਲਗਾਉਂਗੀ ਮੈਂ ਵਧੀਆ। ਇਹ ਦੇਖੋ, ਗਰੈਂਡਰ ਕਰ ਲਏ, ਕੁੱਟ ਲਏ। ਅੱਗੇ ਵੀ ਬਣਾਉਂਦੇ ਸੀਗੇ, ਅੱਗੇ ਕੁੰਡੀਆਂ ਸੋਟਿਆਂ 'ਚ ਕੁੱਟਦੇ ਬਣਾਉਂਦੇ, ਫਿਰ ਤੜਕਾ ਲਾਉਂਦੇ ਸੀਗੇ ਸਬਜ਼ੀ, ਦਾਲ ਸਬਜ਼ੀ ਵਧੀਆ ਗਾੜੀ ਜਿਹੀ ਬਣ ਜਾਂਦੀ ਐ ਐਵੇਂ ਫਿਰ। ਅਤੇ ਲੋ ਜੀ, ਹੁਣ ਮਸਾਲਾ ਭੁੱਜ ਗਿਆ ਆਪਣਾ। ਆਲੂ ਪਾਉਂ ਬਾਅਦ 'ਚ, ਇਕੱਠੇ ਨਹੀਂ ਪਾਉਂਦੀ, ਪਹਿਲਾਂ ਐਵੇਂ ਰਿੰਨ ਲੂੰਗੀ ਇਹਨਾਂ ਨੂੰ। ਲਓ ਜੀ, ਇਕੱਲੇ ਛੋਲੇ ਆਹ ਪਾ ਤੇ ਛੋਲੇ ਕਾਲੇ ਅਤੇ ਫਿਰ ਗਰੈਂਡਰ ਕਰੇ ਵੇ ਨੇ ਜਿਹੜੇ, ਉਹ ਪਾ ਦੇਣੀ ਆ ਮੈਂ ਇਕੱਠੇ ਹੀ, ਥੋੜ੍ਹਾ ਜਿਹਾ ਰਿੰਨ ਲੂੰਗੀ, ਸੀਟੀਆਂ ਮਰਾ ਲੂੰਗੀ। ਅਤੇ ਲੋ ਜੀ, ਪਾ ਤੇ ਮੈਨੂੰ ਲੱਗਦਾ ਵੀ ਕੱਚੇ ਨਾ ਹੋਣ ਕਿਤੇ, ਫਿਰ ਆਲੂ ਪਾ ਤੇ ਜੇ ਨਾਲੇ ਫਿਰ ਆਲੂਆਂ ਨੇ ਰਿੱਝ ਜਾਣਾ, ਇਹਨਾਂ ਨੇ ਰਹਿ ਜਾਣਾ। ਅਤੇ ਲੋ ਜੀ, ਹੁਣ ਪਹਿਲਾਂ ਇਹਨਾਂ ਨੂੰ ਰਿੰਨਦੀ ਹਾਂ ਮੈਂ, ਪਾਣੀ ਪਾ ਕੇ ਧੋ ਕੇ ਪਾਤਾ, ਇਹ ਪਾਤੇ ਨੇ। ਇੱਕ ਕੌਲੀ ਭਿਉਂਤੀ ਸੀਗੀ, ਸਾਨੂੰ ਤਾਂ ਇਹੀ ਨਹੀਂ ਮੁੱਕਣੀ ਦੋ ਡੰਗ। ਅਤੇ ਇੱਧਰ ਬਣਾਉਣ ਲੱਗ ਗਈ ਸੀਗੀ ਮੈਂ ਈਨੋ, ਇਹ ਨਿੰਬੂ ਸਾ ਉਹ ਪਾ ਕੇ। ਅਤੇ ਲੋ ਜੀ, ਸਬਜ਼ੀ ਆਪਣੀ ਰਿੱਝ ਗਈ ਅਤੇ ਮੈਂ ਢੱਕਣ ਲਗਾਤਾ ਸੀਗਾ। ਹੁਣ ਇੱਧਰ ਕਰ ਦੇਣੀ ਆ ਮਿੱਠੀ ਲੱਸੀ, ਦਹੀਂ ਅਤੇ ਦੁੱਧ ਅਤੇ ਚੀਨੀ ਪਾ ਕੇ। ਅਤੇ ਬੀਟਾ ਨਿੰਬੂ ਪਾਣੀ ਘੱਟ ਪੀਂਦਾ, ਹੁਣ ਇਹ ਪੀ ਲੂਗਾ ਜੇ ਆ ਗਿਆ, ਪੀ ਲੈਂਦਾ ਇਹ ਤਾਂ, ਬਣਾ ਦੇਣੀ ਆ ਮੈਂ। ਅਤੇ ਲੋ ਜੀ, ਇਹਨਾਂ ਨੂੰ ਗਰੈਂਡਰ ਕਰ ਦੇਣਾ ਵੀ ਦਹੀਂ ਸੀਗਾ ਥੋੜ੍ਹਾ ਜਿਹਾ, ਕੁਛ ਦੁੱਧ ਪਾ ਲਿਆ, ਕੁਛ ਚੀਨੀ ਪਾ ਲਈ। ਇਹ ਬਹੁਤ ਵਧੀਆ ਬਣਦਾ, ਜਿਵੇਂ ਹੁਣ ਗਰਮੀਆਂ 'ਚ ਵਧੀਆ ਚੀਜ਼ ਆ ਇਹ, ਠੰਡਾ ਰਹਿੰਦਾ। ਹੁਣ ਜੇ ਦਹੀਂ ਘੱਟ ਖਾਂਦਾ, ਲੱਸੀ ਘੱਟ ਪੀਂਦਾ, ਹੁਣ ਟਾਈਮ ਨਹੀਂ ਹੁੰਦਾ, ਇਹ ਪੀ ਲੈਂਦਾ ਫਿਰ ਐਵੇਂ, ਜਾਂ ਮਿੱਠੀ ਲੱਸੀ ਕਰ ਲਾ, ਉਹ ਵੀ ਪੀ ਲੈਂਦਾ। ਅਤੇ ਲੋ ਜੀ, ਸਬਜ਼ੀ ਆਪਣੀ ਰਿੱਝ ਗਈ ਆ ਵਧੀਆ, ਢੱਕਣ ਲਗਾਤਾ ਸੀਗਾ ਮੈਂ। ਇੰਨੇ ਦੋ ਤਿੰਨ ਸੀਟੀਆਂ ਮਾਰ ਲਈਆਂ। ਅੱਜ ਮੈਂ ਲੇਟ ਧਰੇ ਸੀਗੇ, ਭਿਉਂਤੇ ਸੀਗੇ ਛੋਲੇ, ਇਹਦੇ ਕਰਕੇ ਫਿਰ ਮੈਨੂੰ ਐਂ ਸੀਗਾ ਵੀ ਕੱਚੇ ਜਿਹੇ ਰਹਿਣਗੇ ਨਹੀਂ। ਅਤੇ ਲੋ ਜੀ, ਹੁਣ ਪਾ ਦੇਣੀ ਆਲੂ ਮੈਂ ਬਾਅਦ 'ਚ।
ਰਿੰਨ ਕੇ ਸਮਾਰ ਕੇ ਆਲੂ ਪਾਏ ਨੇ ਬਾਅਦ 'ਚ। ਹੁਣ ਮੈਂ ਆਲੂ ਪਾ ਕੇ ਦੋ ਸੀਟੀਆਂ ਆਲੂਆਂ ਨਾਲ ਮਰਵਾ ਲੈਣੀ ਆ, ਫਿਰ ਰਿੱਝ ਜਾਣਗੇ। ਜੇ ਮੈਂ ਪਾ ਦਿੰਦੀ ਆਲੂ ਵਿੱਚੇ, ਫਿਰ ਇਹਨਾਂ ਨੇ ਜਮਾਂ ਹੀ ਰਿੱਝ ਜਾਣਾ ਸੀਗਾ, ਫਿਰ ਜਮਾਂ ਹੀ ਪਤਾ ਹੀ ਨਹੀਂ ਲੱਗਣਾ ਸੀਗਾ। ਅਤੇ ਲਓ ਜੀ, ਹੁਣ ਆਪਾਂ ਲਾ ਲਈਏ ਰੋਟੀ ਸ਼ਾਮ ਦੀ, ਸ਼ਾਮ ਦੀ ਰੋਟੀ ਲਾ ਲਈਏ। ਅਤੇ ਸਾਜਰੇ ਸਾਜਰੇ ਦਿਨ ਖੜ੍ਹੇ ਸਬਜ਼ੀ ਬਣ ਗਈ ਹੈ ਅਤੇ ਬੇਟੇ ਨੇ ਤਾਂ ਲੇਟ ਹੀ ਆਉਣਾ, ਫਿਰ ਇਹ ਖਾ ਲੈਣਗੇ ਜੇ ਖਾਣੀ ਹੋਊਗੀ। ਇਹਨਾਂ 'ਤੇ ਆਪਣਾ ਸਾਜਰਾ ਉੱਠਣਾ ਹੁੰਦਾ ਕੰਮ ਕਾਰ ਕਰਕੇ ਡੰਗਰਾਂ ਦਾ, ਫਿਰ ਜਾਣਾ ਹੁੰਦਾ ਖੇਤ ਸਵੇਰੇ। ਫਿਰ ਮੈਂ ਰੋਟੀ ਸਾਜਰੇ ਲਾ ਲੈਣੀ ਹਾਂ। ਮੈਨੂੰ ਐਂ ਹੁੰਦਾ ਵੀ ਇਹ ਤੁਸੀਂ ਤਾਂ ਪੈ ਜਾਓ, ਮੈਂ ਤਾਂ ਲੇਟ ਪਊਂਗੀ, ਬੇਟਾ ਆਊਗਾ ਜਦੋਂ ਉਦੋਂ ਪਊਂਗੀ, ਤੁਸੀਂ ਪੈ ਜਾਓ ਸਾਜਰੇ। ਅਤੇ ਲਓ ਜੀ ਵਾਹਿਗੁਰੂ ਜੀ, ਹੁਣ ਆਪਾਂ ਰੋਟੀ ਲਾ ਦਈਏ ਪਹਿਲਾਂ ਸ਼ਾਮ ਦੀ, ਕੰਮ ਨਿਬੇੜ ਦਈਏ ਰੋਟੀ ਟੁੱਕ। ਉੱਧਰ ਆਪਣੀ ਸਬਜ਼ੀ ਨੂੰ ਨਾਲੇ ਹੋਰ ਸੀਟੀਆਂ ਵੱਜ ਜਾਣਗੀਆਂ ਦੋ, ਉਹਦੇ ਕਰਕੇ ਫਿਰ ਮੈਂ ਰੱਖ ਲਏ ਸੀਗੀ ਦੁਬਾਰੇ। ਮੈਂ ਕਿਹਾ ਆਲੂ ਰਿੱਝ ਜਾਣਗੇ, ਆਲੂ ਮੈਂ ਪਹਿਲਾਂ ਨਹੀਂ ਪਾਏ ਸੀਗੇ। ਅੱਜ ਮੈਂ ਲੇਟ ਧਰੀ ਸੀਗੀ ਸਬਜ਼ੀ, ਆਹ ਭਿਉਂਤੇ ਸੀਗੇ, ਭੁੱਲ ਗਈ ਸੀਗੀ ਮੈਂ ਆ ਕੇ ਭਿਉਂਤੇ। ਕੱਲ੍ਹ ਪਤਾ ਨਹੀਂ ਲੈਣ ਚਲੇ ਗਈ ਸੀਗੀ ਕਿਸੇ ਦਾ, ਉਹ ਫਿਰ ਮੈਂ ਆ ਕੇ ਭਿਉਂਤੀ, ਦਿਮਾਗ ਨੇ ਕੰਮ ਨਹੀਂ ਕਰਿਆ, ਭੁੱਲੀ ਨਹੀਂ ਸੱਚੋ। ਜਦੋਂ ਗਏ ਉਦੋਂ ਭਿਉਂ ਕੇ ਗਈ ਹਾਂ ਮੈਂ ਲੇਟ ਏ ਬਾਰਾਂ ਇੱਕ ਵਜੇ। ਫਿਰ ਨਹੀਂ ਸਵੇਰੀਓ ਭਿਉਂਦਾ, ਫਿਰ ਸ਼ਾਮ ਤੱਕ ਵਧੀਆ ਉਗਲ ਜੇ ਜਾਂਦੇ ਨੇ। ਅਤੇ ਕਈ ਵਾਰੀ ਮੈਂ ਹਾਰੇ 'ਚ ਵੀ ਧਰੇ ਆਉਂਦੀ ਹਾਂ ਗੋਹਿਆਂ 'ਚ ਲਾ ਕੇ, ਫਿਰ ਹੁਣ ਹਾਰੇ 'ਚ ਗਰਮੀ ਕਰਕੇ ਨਹੀਂ ਧਰਦੀ, ਫਿਰ ਉਤਰਨਾ ਚੱਕਣਾ ਧਰਨਾ, ਫਿਰ ਮੈਂ ਭਿਉਂਦਾ ਨਹੀਂ ਹਾਂ, ਤੜਕਾ ਲਗਾ ਕੇ ਇੱਕ ਸੀਟੀ ਮਰਾ ਲੈਂਦੀ ਹਾਂ। ਗਰਮੀ ਬਹੁਤ ਆ ਇੱਕ ਤਾਂ, ਇੱਕ ਹੇਠਾਂ ਉਤਰਨਾ ਚੜ੍ਹਨਾ। ਦੇਖੋ ਬਾਹਾਂ 'ਤੇ ਕਿਵੇਂ ਗਿੱਲੀਆਂ ਹੋਈਆਂ ਪਈਆਂ ਨੇ ਗਰਮੀ ਨਾਲ, ਬਹੁਤ ਜ਼ਿਆਦਾ ਗਰਮੀ ਆ, ਬਹੁਤ ਜ਼ਿਆਦਾ। ਅਤੇ ਲਓ ਜੀ ਰੋਟੀ ਲਾ ਲਈਏ, ਰੋਟੀਆਂ ਤਾਂ ਆਪਾਂ ਦਸ ਬਾਰਾਂ ਹੀ ਲਾਉਣੀਆਂ ਨੇ। ਕੁਛ ਨੰਨੇ ਮੁੰਨੇ ਹੋ ਜਾਂਦੇ ਨੇ ਮੇਰੇ, ਨੰਨੇ ਮੁੰਨੇ ਆ ਜਾਂਦੇ ਨੇ, ਫਿਰ ਉਹਨਾਂ ਨੂੰ ਪਾ ਦੇਣੀ ਆ। ਜੇ ਉਹ ਨਹੀਂ ਆਉਂਦੇ, ਇੱਕ ਕਾਲਾ ਡੋਗੀ ਬਾਹਰ ਬੈਠਾ, ਉਹਨੂੰ ਪਾ ਦੇਣੀ ਆ। ਫਿਰ ਨੰਨੇ ਮੁੰਨੇ ਕਦੇ ਮਰਜ਼ੀ ਦੇ ਮਾਲਕ ਨੇ, ਨੰਨੀ ਵਾਂਗ ਉਹ ਵੀ, ਨੰਨੇ ਮੁੰਨੇ ਵੀ ਨੰਨੀ ਵਰਗੇ ਹੋ ਗਏ, ਕਦੇ ਦਿਲ ਕਰਦਾ ਆ ਜਾਂਦੇ ਨੇ, ਕਦੇ ਨਾ। ਅਤੇ ਫਿਰ ਕਾਲੇ ਡੋਗੀ ਨੂੰ ਪਾ ਦੇਣੀ ਇੱਧਰ ਬੈਠਾ ਜਿਹੜਾ। ਅਤੇ ਲਓ ਜੀ ਹੁਣ ਬਣਾ ਲਈਏ ਰੋਟੀ ਆਪਾਂ ਅਤੇ ਮਿਲਾਂਗੇ ਸਵੇਰੇ। ਹੁਣ ਕੰਮ ਨਿਬੇੜ ਦਈਏ ਸ਼ਾਮ ਦਾ, ਸ਼ਾਮ ਦਾ ਕੰਮ ਨਿਬੇੜ ਕੇ ਸਵੇਰੇ ਮਿਲਾਂਗੇ। ਸਵੇਰੇ ਦੀ ਸੋਚ ਪਹਿਲਾਂ ਲੱਗ ਜਾਂਦੀ ਆ ਅਤੇ ਸ਼ਾਮ ਦਾ ਨਿਬੜਦਾ ਨਹੀਂ। ਇੱਕ ਗਰਮੀ ਬਹੁਤ ਆ, ਨਾ ਮੀਂਹ ਪੈਂਦਾ, ਬਹੁਤ ਬੁਰਾ ਹਾਲ ਆ, ਬਹੁਤ ਬੁਰਾ ਹਾਲ ਆ ਗਰਮੀ। ਖੇਤਾਂ 'ਚ ਵੀ ਪਾਣੀ ਨਹੀਂ ਖੜ੍ਹਦਾ, ਕੀ ਕਰੀਏ, ਬਹੁਤ ਜ਼ਿਆਦਾ ਬੁਰਾ ਹਾਲ ਆ। ਲਾਈਟ ਆਉਂਦੀ ਨਹੀਂ ਹੈਗੀ ਹੁਣ, ਹੁਣ ਸਵੇਰੇ ਆਉਂਦੀ ਆ ਪੰਜ ਵਜੇ, ਇੱਕ ਵਜੇ ਤੱਕ ਚੱਲਦੀ ਹੈ ਅਤੇ ਪਤਾ ਨਹੀਂ ਕਦੋਂ ਆਉਂਦੀ ਆ ਕਦੋਂ ਨਾ, ਪਤਾ ਹੀ ਨਹੀਂ ਲੱਗਦਾ। ਅਤੇ ਬਹੁਤ ਔਖਾ ਹੋਇਆ ਪਿਆ ਕਿਸਾਨਾਂ ਨੂੰ ਵੀ, ਜੱਟਾਂ ਨੂੰ ਵੀ ਬਹੁਤ ਔਖਾ। ਕਹਿ ਦਿੰਦੇ ਨੇ ਜੱਟ ਦੀ ਜੂਨ ਬੁਰੀ ਉਹ ਕੰਮ ਹੈ, ਜਦੋਂ ਲਾਈਟ ਹੀ ਨਹੀਂ ਆਉਂਦੀ ਪਾਣੀ ਕੀ ਕਰੂਗਾ ਅਗਲਾ, ਹੈ ਨਾ। ਅਤੇ ਲਓ ਜੀ ਰੋਟੀ ਲਾਤੀ ਮੈਂ, ਡੱਬੇ 'ਚ ਪਾਤਾ ਇਹ ਆਟਾ ਤਾਂ, ਅਤੇ ਆਟਾ ਆਪਣਾ ਖਤਮ ਹੈ। ਢੋਲੀ ਮੈਂ ਧੋਊਂਗੀ ਅੱਜ, ਕੰਮ ਨਿਬੇੜ ਕੇ ਧੋਊਂਗੀ, ਸਾਫ਼ ਕਰੂੰਗੀ ਉਹਨੂੰ, ਅਤੇ ਫਿਰ ਕੱਲ੍ਹ ਨੂੰ ਘਰੇ ਆਉਂਗੇ ਤਾਂ ਫਿਰ ਚੱਕ ਲਿਆਉਣਗੇ। ਲਓ ਜੀ ਸਵੇਰੀਓ ਆ ਗਏ ਮੇਰੇ ਨੰਨੇ ਮੁੰਨੇ ਸਾਜਰੇ ਹੀ, ਇਹਨਾਂ ਨੂੰ ਪਾ ਦਾਂ ਦੁੱਧ। ਅਤੇ ਨੰਨੀ ਵੀ ਆ ਗਈ, ਨੰਨੇ ਵੀ ਆ ਗਏ, ਦੋ ਦੇ ਤਿੰਨੇ। ਹੁਣ ਦੁੱਧ ਪਾ ਦਾਂ ਇਹਨਾਂ ਨੂੰ। ਸਾਜਰੇ ਸਾਜਰੇ ਦੇ ਭੁੱਖੇ ਫਿਰਦੇ ਨੇ ਅੱਜ, ਪਤਾ ਨਹੀਂ ਕਿੱਥੋਂ ਆ ਗਏ ਨੇ ਇਹ। ਹੁਣ ਇਹਨਾਂ ਨੂੰ ਦੁੱਧ ਪਾਵਾਂ ਪਹਿਲਾਂ ਤਾਂ ਪੀ ਲੈਣਗੇ। ਚਲੋ ਰੋਟੀ ਪਾਤੀ ਸੀਗੀ ਅਤੇ ਦੁੱਧ ਪੀ ਲੈਣਗੇ। ਇੱਧਰ ਚਾਹ ਪਾਣੀ ਬਣਾ ਲਿਆ, ਪੀ ਲਿਆ, ਆਟਾ ਗੁੰਨ ਕੇ ਰੱਖਤਾ ਅਤੇ ਇੱਧਰ ਲਗਾਤੀ ਆਪਾਂ ਨੇ ਮਸ਼ੀਨ ਅੱਜ ਸਾਜਰੇ। ਇੱਧਰ ਦੁੱਧ ਮਿਣ ਕੇ ਰੱਖਤਾ ਜਿਹੜਾ ਇੱਕ ਦੋ ਜਣਿਆਂ ਦਾ ਪਾਉਂਦੇ ਹਾਂ। ਅਤੇ ਲੋ ਜੀ, ਇਹ ਫੇਰ ਆ ਗਏ ਨੰਨੇ ਮੁੰਨੇ। ਹੁਣ ਫੇਰ ਇੱਧਰ ਸਰਦਾਰ ਸਾਹਿਬ ਦੁੱਧ ਪਾ ਕੇ ਅਤੇ ਹੁਣ ਇਹ ਅੰਦਰ ਆਉਂਦੇ ਤੇ ਆ ਤਾਂ ਇੱਕ ਤਾਂ ਅੰਦਰੇ ਵੜ ਜਾਂਦਾ ਪੂਰਾ ਜਿਹਾ ਘੂਰਨਾ ਪੈਂਦਾ। ਹੁਣ ਇਹਨਾਂ ਨੂੰ ਫੇਰ ਪਾ ਆਉਂਦੀ ਹਾਂ। ਚਲੋ ਘੁੱਟ ਕੁ ਪਾਣੀ ਓ ਪਾਉਂਦੀ ਹਾਂ ਵਿਚਾਰਿਆਂ ਨੂੰ, ਕਿਹੜਾ ਜ਼ਿਆਦਾ ਉਹ ਹੈ। ਚਲੋ ਅੱਧਾ ਗਲਾਸ ਦੁੱਧ ਦਾ ਹੁੰਦਾ, ਅੱਧਾ ਪਾਣੀ ਪਾ ਕੇ ਪਾ ਆਉਂਦੀ ਹਾਂ। ਚਲੋ ਵਿਚਾਰੇ ਨੇ ਪੀ ਲੈਂਦੇ ਨੇ, ਰੱਬ ਦੇ ਜੀਅ ਨੇ ਇਹ ਵੀ। ਅਤੇ ਹੁਣ ਲਗਾ ਦੇਣੀ ਆ ਮੈਂ ਇੱਥੇ ਝਾੜੂ। ਅਤੇ ਇੱਥੇ ਪੱਥੇ ਬਹੁਤ ਖਿੰਡ ਗਏ ਸੀਗੇ। ਫਿਰ ਇਹਨਾਂ ਨੰਨੇ ਮੁੰਨਿਆਂ ਨੂੰ ਦੁੱਧ ਪਾ ਕੇ ਫਿਰ ਮੈਂ ਇੱਥੇ ਝਾੜੂ ਲਗਾਉਣ ਲੱਗ ਗਈ ਸੀਗੀ। ਮੋਟਰਸਾਈਕਲ ਖੜ੍ਹੇ ਨੇ ਇੱਕ ਉੱਧਰ ਇੱਕ ਉੱਧਰ। ਫਿਰ ਇਹ ਹਲੇ ਰੋਟੀ ਟੁੱਕ ਤਾਂ ਲਾ ਨਹੀਂ ਸਕਦੀ ਸੀਗੀ। ਫਿਰ ਨਾਲੇ ਤਾਂ ਮਸ਼ੀਨ ਲਾਈ ਵੀ ਆ ਕੱਪੜੇ ਧੋਣ ਵਾਲੀ, ਨਾਲੇ ਮੈਂ ਕਿਹਾ ਇੱਥੇ ਮੈਂ ਕਿਹਾ ਝਾੜੂ ਲਗਾ ਦਾਂ, ਇੰਨੇ ਹੇਠਾਂ ਕੰਮ ਨਿਬੜਦਾ ਨਹੀਂ, ਇੰਨੇ ਮੇਰੇ ਕੱਪੜੇ ਧੋਏ ਜਾਣਗੇ, ਫੇਰ ਪਾਊਂ ਸੁੱਕਣੇ। ਚਿੱਟੇ ਤਾਂ ਮੈਂ ਪਾਤੇ ਸੀਗੇ ਵੈਸੇ ਅਤੇ ਮੈਂ ਵੀਡੀਓ ਬਣਾਉਣੀ ਭੁੱਲ ਗਈ ਹਾਂ। ਪਹਿਲਾਂ ਪਾਤੇ ਚਿੱਟੇ ਇੱਕ ਵਾਰ ਦੇ ਤਾਂ ਪਾਤੇ, ਹੁਣ ਦੁਬਾਰੇ ਫੇਰ ਜਿਹੜੇ ਨਵੇਂ ਨਵੇਂ ਸੀਗੇ ਸਾਡੇ ਉਹ ਪਾਤੇ ਸੀਗੇ ਅਤੇ ਹੁਣ ਫਿਰ ਇਕੱਠੇ ਹੀ ਦੂਜੇ ਪਾ ਦੂੰਗੀ। ਅਤੇ ਲੋ ਜੀ, ਹੁਣ ਮੈਂ ਚਲੀ ਗਈ ਸੀਗੀ ਪੌੜੀਆਂ 'ਚ ਚੜ੍ਹ ਕੇ, ਪੌੜੀਆਂ 'ਚ ਲਿਆਉਣਾ ਸੀਗੇ। ਇਹ ਢੋਲਾਂ 'ਚ ਨਾ ਆਟਾ ਪਿਆ ਸੀਗਾ, ਆਟਾ ਉਹ ਭੁੱਲ ਗਈ, ਦਿਮਾਗ ਨਹੀਂ ਕੰਮ ਕਰਦਾ। ਕਣਕ ਕਣਕ ਪਈ ਸੀਗੀ, ਇਹ ਲਿਆ ਕੇ ਰੱਖਦੀ। ਕੱਲ੍ਹ ਨਾਲੇ ਦਾਣਾ ਲੈ ਕੇ ਗਏ ਨੇ ਲੇਟੀ ਡੰਗਰਾਂ ਵਾਸਤੇ, ਨਾਲੇ ਆਪਣੇ ਵਾਸਤੇ ਆਟਾ ਲੈ ਕੇ ਗਏ ਨੇ, ਭੁੱਲ ਗਏ, ਇਹ ਵੀ ਲੈ ਕੇ ਜਾਣੀ ਸੀਗੀ। ਉੱਪਣ ਲਾਹੁਣ ਦੇ ਮਾਰੇ ਕਹਿੰਦੇ ਮੇਰੇ ਨਾਲ ਕੌਣ ਲਹਾਊ ਲਹਾਊ, ਹੁਣ ਆਪ ਚਲੇ ਗਏ ਖੇਤ। ਮੈਂ ਕਿਹਾ ਮੈਂ ਲਾਹ ਦੇਣੀ ਆ ਹੁਣ। ਇਹਨਾਂ ਨੇ ਤਾਂ ਇਹੀ ਕੰਮ ਹੈ। ਇਹ ਹੁਣ ਢੋਲ ਵਾਲਾ ਸਾਰਾ ਥੈਲੇ 'ਚ ਪਾਉਣੀ ਆ ਇਹ ਕੱਲ੍ਹ ਕਣਕ। ਦੋ ਢੋਲਾਂ 'ਚ ਪਾ ਕੇ ਰੱਖੀ ਵੀ ਸੀਗੀ ਇਹ ਕਣਕ, ਹੁਣ ਇਹ ਥੈਲੇ 'ਚ ਪਾ ਦੇਣੀ ਆ। ਕੁਛ ਤਾਂ ਮੈਂ ਇੱਕ ਢੋਲ ਤਾਂ ਪਾ ਤਾ ਛੋਟਾ, ਅਤੇ ਹੁਣ ਪਾ ਕੇ ਇਹ ਮੈਂ ਪਾ ਦੇਣੀ ਹੁਣ ਬੜੇ ਢੋਲ ਵਾਲੀ। ਹੁਣ ਲਓ ਜੀ, ਅਤੇ ਛੋਟਾ ਥੈਲਾ ਮੈਨੂੰ ਲੱਗਦਾ ਇਹ ਛੋਟਾ ਪੀਲਾ ਥੈਲਾ ਇਹਦੇ 'ਚ ਪੂਰੀ ਨਹੀਂ ਆਉਣੀ, ਅਤੇ ਇਹਦੇ ਕਰਕੇ ਫਿਰ ਹੁਣ ਮੈਂ ਇਹ ਅਤੇ ਫਿਰ ਮੈਂ ਇਹ ਵੱਡੇ ਥੈਲੇ 'ਚ ਪਾ ਦੇਣੀ ਆ, ਇਹਦੇ 'ਚ ਪੂਰੀ ਆ ਜੂ। ਇਹ ਪੀਲਾ ਥੈਲਾ ਸੀਗਾ ਛੋਟਾ, ਇਹ 'ਚ ਪੂਰੀ ਆਉਣੀ ਨਹੀਂ ਪੰਜਾਹ ਕਿੱਲੋ, ਫਿਰ ਮੈਂ ਇਹਦੇ 'ਚ ਪਾ ਦੇਣੀ ਆ, ਕੁਛ ਇਹਦੇ 'ਚ ਲੈ ਜਾਂਦੇ ਨੇ, ਇਹ ਛੋਟੇ 'ਚ ਪਾ ਦੇਣੀ ਆ ਬਚਦੀ। ਅਤੇ ਲਓ ਜੀ, ਇਹਦੇ 'ਚ ਬਚਦੀ ਪਾ ਕੇ ਢੋਲ ਕਰਤੇ ਆਪਾਂ ਨੇ ਵਿਹਲੇ, ਫਰੀ ਕਰਤੇ, ਵੱਡਾ ਵੀ ਅਤੇ ਛੋਟਾ ਵੀ, ਦੋਏ ਢੋਲ ਵਿਹਲੇ ਹੋ ਗਏ ਆਪਣੇ। ਉੱਪਰ ਰੱਖ ਦਾਂਗੇ ਇਹਨਾਂ ਨੂੰ ਪੌੜੀ 'ਚ। ਅਤੇ ਪੌੜੀ 'ਚ ਰੱਖ ਕੇ ਲਓ ਜੀ, ਹੁਣ ਮੈਂ ਕੱਪੜੇ ਸੁੱਕਣੇ ਪਾਤੇ, ਸਾਰੇ ਕੰਮ ਨਿਬੇੜਤਾ। ਚਿੱਟੇ ਤਾਂ ਮੈਂ ਪਹਿਲਾਂ ਪਾਤੇ ਸੀਗੇ, ਇਹ ਕਾਲੇ ਪੀਲੇ ਸਾਰੇ ਪਾਤੇ, ਕੰਮ ਨਿਬੜ ਗਿਆ ਆਪਣਾ। ਹੁਣ ਸੁੱਕੀ ਜਾਣਗੇ, ਪੱਗਾਂ ਤਾਂ ਲਾ ਲੂੰਗੀ, ਇੱਧਰ ਹੀ ਹਵਾ ਲੱਗ ਜੂਗੀ।
ਵਧੀਆ ਸੁੱਕ ਜਾਣਗੀਆਂ ਅਤੇ ਦੂਜੇ ਕੱਪੜੇ ਫਿਰ ਲਾ ਲਾਂਗੇ ਹੌਲੀ ਹੌਲੀ। ਹੁਣ ਮੈਂ ਸੁਕਾ ਕੇ ਤਾਂ ਪਾਉਂਦੀ ਨਹੀਂ, ਸੁੱਕੀ ਜਾਣਗੇ ਆਪੇ ਦੁਪਹਿਰ ਤੱਕ। ਹੁਣ ਵੀ ਮੈਨੂੰ ਦੁਪਹਿਰ ਹੀ ਹੋ ਗਿਆ ਸੀਗਾ, ਦਸ ਵੱਜ ਗਏ। ਅਤੇ ਲਓ ਜੀ, ਇੱਧਰ ਕੰਮ ਨਿਬੜ ਗਿਆ ਆਪਣਾ, ਕੱਪੜੇ ਇੱਧਰ ਨੂੰ ਪਾਤੇ। ਕੰਧ ਕੰਨੀ ਧੁੱਪ ਹਲੇ ਆਈ ਨਹੀਂ ਹੈਗੀ, ਫਿਰ ਇੱਧਰ ਹੀ ਪਾ ਨਹੀਂ ਆ, ਜੇ ਜ਼ਿਆਦਾ ਹੋਣੇ ਫਿਰ ਕੰਧ ਕੰਨੀ ਪਾ ਦੇਣੀ ਆ। ਅਤੇ ਲਓ ਜੀ, ਕੰਮ ਨਿਬੜ ਗਿਆ ਆਪਣਾ ਕੱਪੜਿਆਂ ਦਾ। ਰੋਟੀ ਆਪਾਂ ਪਹਿਲਾਂ ਲਾ ਲਈ ਸੀਗੀ, ਕੰਮ ਨਿਬੜ ਗਿਆ, ਰੋਟੀ ਖਾ ਕੇ ਵਿਹਲੇ। ਅਤੇ ਲਓ ਜੀ, ਕੱਪੜੇ ਸੁੱਕਣੇ ਪਾ ਕੇ ਹੁਣ ਆਪਾਂ ਆਰਾਮ ਕਰਦੇ ਹਾਂ। ਕੰਮ ਨਿਬੜਿਆ, ਵਿਹਲੇ ਹੋ ਗਏ, ਹੁਣ ਰੋਟੀ ਟੁੱਕ ਖਾਂਦੇ ਹਾਂ ਆਪਾਂ। ਅਤੇ ਲਓ ਜੀ, ਰੋਟੀ ਤਾਂ ਮੈਂ ਲਾ ਲਈ ਸੀਗੀ ਪਹਿਲਾਂ, ਕੰਮ ਨਿਬੇੜ ਲਿਆ ਸੀਗਾ ਪਹਿਲਾਂ। ਬੇਟਾ ਜਦ ਗਿਆ ਅਤੇ ਬੇਟਾ ਖਾ ਕੇ ਨਹੀਂ ਗਿਆ, ਉਹ ਚਲਿਆ ਗਿਆ ਸੀਗਾ ਸਾਜਰੇ। ਮੈਂ ਫਿਰ ਰਾਤ ਆ ਲਈਆਂ ਸੀਗੀਆਂ, ਮੈਂ ਕਿਹਾ ਆਊਗਾ ਖਾ ਲੂਗਾ, ਨਹੀਂ ਫਿਰ ਦੁਪਹਿਰੇ ਲਾ ਦੂੰ। ਅਤੇ ਲਓ ਜੀ, ਹੁਣ ਉਹ ਆ ਗਿਆ ਏ, ਆ ਕੇ ਕਹਿੰਦਾ ਰੋਟੀ ਲਾ ਦਿਓ ਮੰਮੀ ਦੋ ਤਿੰਨ ਜਣਿਆਂ ਦੀ। ਫੋਨ ਹੀ ਕੀਤਾ ਸੀਗਾ ਸੱਚ, ਮੈਸੇਜ, ਮੈਂ ਕੱਪੜੇ ਧੋ ਰਹੀ ਸੀਗੀ, ਮੈਸੇਜ ਕੀਤਾ, ਫਿਰ ਮੈਂ ਕਿਹਾ ਚੱਲ ਲਾ ਦਨੀ ਹਾਂ। ਅਤੇ ਸਬਜ਼ੀ ਪਈ ਸੀਗੀ ਆਪਣੀ ਰਾਤ ਵਾਲੀ ਬਣੀ ਵੀ ਸੀਗੀ, ਗਰਮ ਕਰਤੀ ਅਤੇ ਇੱਧਰ ਮੈਂ ਰੋਟੀਆਂ ਲਾਉਣ ਲੱਗ ਗਈ ਸੀਗੀ। ਆਟਾ ਮੈਂ ਇਹਦੇ ਵਿੱਚ ਨਾ ਸਾਣ ਕੇ ਸਾਰਾ ਹੀ ਇਕੱਠਾ ਇਹਦੇ ਵਿੱਚ ਪਾ ਲਿਆ ਸੀਗਾ, ਇਹ ਟਿਫਨ 'ਚ, ਡੱਬੇ ਜਿਹੇ 'ਚ। ਅਤੇ ਫਿਰ ਮੈਂ ਕਿਹਾ ਢੋਲ ਧੋ ਦੂੰਗੀ, ਢੋਲ ਧੋ ਕੇ ਫਿਰ ਸੁੱਕ ਜੂਗਾ, ਕੱਲ੍ਹ ਕੁੱਲ੍ਹ ਨੂੰ ਜੇ ਚੱਕ ਲਏ ਫਿਰ ਢੋਲ 'ਚ ਪੈ ਜੂਗਾ ਨਾ, ਫਿਰ ਇੱਥੇ ਖਿੰਡੀ ਜਾਂਦਾ। ਪੁਰਾਣਾ ਆਟਾ ਸੀਗਾ ਇਹ, ਪੁਰਾਣਾ ਕੱਢ ਕੇ ਮੈਂ ਭਾਂਡੇ 'ਚ ਪਾ ਲੈਂਦੀ ਹੁੰਦੀ ਹਾਂ ਫਿਰ ਦੋ ਦਿਨ ਪਹਿਲਾਂ, ਤਿੰਨ ਦਿਨ, ਇੱਕ ਦੋ ਦਿਨ ਫਿਰ ਪਿਆ ਵੀ ਰਹਿੰਦਾ ਥੈਲਿਆਂ 'ਚ, ਜਦੋਂ ਠੰਡਾ ਹੋ ਜਾਂਦਾ ਫਿਰ ਪਾ ਲੈਂਦੀ ਹਾਂ। ਅਤੇ ਮੈਂ ਇਹਦੇ ਵਿੱਚ ਸਾਲ ਲਿਆ, ਹੁਣ ਆਪਣਾ ਅੱਜ ਵੀ ਸਰ ਜੂ, ਕੱਲ੍ਹ ਤੱਕ ਸਾਰੇ ਜਾਣਾ ਆਪਣਾ ਤਾਂ ਹਲੇ ਕੱਲ੍ਹ ਤੱਕ ਚੱਕ ਲਿਆਉਣ ਚਾਹੇ ਕੱਲ੍ਹ ਤੱਕ, ਫਿਰ ਪਰਸੋਂ ਤੱਕ, ਇੱਕ ਦੋ ਦਿਨ ਮੈਂ ਐਵੇਂ ਗੁੰਨ ਲੈਂਦੀ ਹਾਂ, ਬਾਕੀ ਫਿਰ ਢੋਲ 'ਚ ਪਾਉਂਦੀ ਹਾਂ ਬਾਅਦ 'ਚ। ਅਤੇ ਲਓ ਜੀ, ਹੁਣ ਪਹਿਲਾਂ ਆਪਾਂ ਰੋਟੀ ਲਾ ਦਈਏ ਬੇਟੇ ਨੂੰ, ਲਾ ਕੇ ਫਿਰ ਬੰਨ੍ਹ ਦੂੰਗੀ। ਹੁਣ ਸਾਢੇ ਦਸ ਇਹ ਆ ਗਿਆ, ਮੈਂ ਕਹਿੰਦਾ ਇੰਨੇ ਲੇਟ, ਮੈਂ ਕਿਹਾ ਫਿਰ ਸਵੇਰੇ ਭੁੱਖ ਨਹੀਂ ਹੁੰਦੀ, ਫਿਰ ਇਸ ਵੇਲੇ ਆਉਂਦਾ ਖਾਂਦਾ। ਸਵੇਰੇ ਇੱਕ ਅੱਧੀ ਖਾ ਜਾਂਦਾ ਸੀਗਾ ਸੱਤ ਵਜੇ ਉਂਝ ਤਾਂ, ਫਿਰ ਸੱਤ ਵਜੇ ਭੁੱਖ ਨਹੀਂ ਹੁੰਦੀ, ਚਾਹ ਨਾਲ ਬਿਸਕੁਟ ਜਾਂ ਕੁਛ ਖਾ ਲੈਂਦੇ ਨੇ, ਫਿਰ ਲੇਟ ਖਾਂਦੇ ਨੇ। ਜਾਂ ਤਾਂ ਬੱਚਾ ਸਾਜਰੇ ਉੱਠੇ ਚਾਰ ਪੰਜ ਵਜੇ, ਕੰਮ ਕਾਰ ਕਰਦਾ ਬੰਦਾ, ਫਿਰ ਤਾਂ ਭੁੱਖ ਲੱਗਦੀ ਹੈ ਸੱਤ ਵਜੇ ਨੂੰ, ਨਹੀਂ ਕਿੱਥੇ ਭੁੱਖ ਲੱਗਦੀ ਹੈ। ਹੁਣ ਦੁਪਹਿਰ ਨੂੰ ਲੇਟ ਹੀ ਖਾਂਦੇ ਨੇ, ਦਸ ਵਜੇ, ਗਿਆਰਾਂ ਵਜੇ। ਹੁਣ ਸਾਢੇ ਦਸ ਹੋਏ ਸੀਗੇ, ਮੈਂ ਕੰਮ ਨਿਬੇੜ ਕੇ ਫਰੀ ਹੋਈ ਸੀਗੀ ਇੰਨੇ ਇੰਨੇ ਫਿਰ ਮੈਂ ਕਿਹਾ ਲਾ ਦੇਣੀ ਆ। ਅਤੇ ਲਓ ਜੀ, ਹੁਣ ਆਪਾਂ ਲਾ ਕੇ ਰੋਟੀ ਟੁੱਕ ਚੋਪੜਦਾ ਮੈਂ ਦੇਖਦੀ ਸੀਗੀ, ਤਿੰਨ ਜਣਿਆਂ ਦੀਆਂ ਹੋ ਗਈਆਂ, ਦਸ ਪੰਦਰਾਂ ਬੰਨ ਦੂੰਗੀ, ਪੰਦਰਾਂ ਵੀਹ ਇੱਕ ਅੱਧੀ ਬੰਨ੍ਹਦੇ ਬੰਨ੍ਹ ਦੂੰਗੀ, ਖਾ ਲੈਂਦਾ ਜੇ ਕੋਈ ਖਾਣੀ ਹੁੰਦੀ ਆ। ਅਤੇ ਲਓ ਜੀ, ਹੁਣ ਟਿਫਨ 'ਚ ਦਾਲ ਪਾਤੀ, ਦਹੀਂ ਪਾਤਾ, ਰੋਟੀਆਂ ਪਾਤੀਆਂ, ਅਚਾਰ ਬੰਨ੍ਹਤਾ ਉੱਪਰ ਅੱਡ ਕੌਲੀ 'ਚ ਪਾ ਕੇ ਕੰਮ ਨਿਬੇੜਤਾ। ਆਪਣੇ ਕੱਪੜੇ ਵੀ ਧੋਏ ਗਏ ਸੀਗੇ, ਕੰਮ ਨਿਬੇੜ ਕੇ ਬੰਨ੍ਹ ਕੇ ਇੱਧਰ ਮੈਂ ਹੁਣ ਦੁੱਧ ਗਰਮ ਧਰਿਆ ਸੀਗਾ।
ਇੱਧਰੋਂ ਮੈਂ ਚਮਚੇ ਕੌਲੀਆਂ ਦਿੰਦੀ ਸੀਗੀ ਕੰਸ ਤੋਂ, ਤਾਂ ਹੀ ਤਾਂ ਪਤਾ ਨਹੀਂ ਲੱਗਿਆ ਫੋਨ ਇੱਧਰ ਸੀ। ਇਹ ਮੈਂ ਚੱਕਰੇ ਧੋਤੀ ਆ ਹੁਣ, ਧੋ ਕੇ ਇਹਦੇ ਵਿੱਚ ਦਹੀਂ ਜਮਾ ਲੂੰਗੀ ਹੁਣ ਚੱਕਰੇ 'ਚ, ਛੋਟੀ ਗੜਵੀ 'ਚ ਹੁਣ ਸਰਦਾ ਨਹੀਂ, ਕਈ ਵਾਰੀ ਬੇਟਾ ਲੈ ਜਾਂਦਾ ਫਿਰ ਉੱਥੇ। ਇਹਦੇ 'ਚ ਪਾ ਲਿਆ ਮੈਂ ਕੱਚਾ ਦੁੱਧ ਅਤੇ ਇਹ ਦੇ ਦਾਂ ਉਬਾਲੀ ਹੁਣ। ਉਬਾਲੀ ਦੇ ਕੇ ਇਹਦੇ 'ਚ ਪਾ ਕੇ ਰੱਖ ਦੂੰ, ਸ਼ਾਮ ਤੱਕ ਆਪਣਾ ਬਣ ਜੂਗਾ ਦਹੀਂ, ਸ਼ਾਮ ਨੂੰ ਖਾਧਾ ਜਾਊ, ਸਵੇਰੇ ਵੀ ਫਿਰ ਖਾਧਾ ਜਾਊਗਾ। ਅਤੇ ਲੋ ਜੀ, ਦਹੀਂ ਆਪਣਾ ਵਧੀਆ ਜੰਮ ਗਿਆ, ਹੁਣ ਸਵੇਰੇ ਦੇਖਾਂਗੇ।
ਹੁਣ ਸਵੇਰੇ ਦੇਖਾਂਗੇ।
ਅਤੇ ਲੋ ਜੀ, ਹੁਣ ਸ਼ਾਮ ਨੂੰ ਆਪਣਾ ਸਰਜੂ ਕੁਛ, ਸਵੇਰੇ ਜੇ ਬਚ ਗਿਆ ਤਾਂ ਸਵੇਰੇ ਖਾ ਲੈਣਗੇ, ਨਹੀਂ ਫਿਰ ਸ਼ਾਮ ਨੂੰ ਹੋਰ ਜਮਾ ਲੂੰਗੀ। ਅਤੇ ਲੋ ਜੀ, ਹੁਣ ਬੇਟਾ ਤਾਂ ਸ਼ਾਮ ਤੱਕ ਆਊਗਾ, ਇਹ ਖਾ ਲੈਣਗੇ, ਬੇਟਾ ਖਾ ਲੂਗਾ, ਮੈਂ ਤਾਂ ਸ਼ਾਮ ਨੂੰ ਘੱਟੇ ਖਾਂਦੀ ਹਾਂ। ਅਤੇ ਲੋ ਜੀ, ਹੁਣ ਚਾਹ ਪਾਣੀ ਬਣਾਉਂਦੇ ਹਾਂ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।